ਪਰ ਗੱਲ ਆ ਰਹੀ ਹੈ। ਇਹ ਗੱਲ ਬਿਲਕੁਲ ਠੀਕ ਹੈ, ਮੈਨੂੰ ਲੱਗਦਾ ਨਹੀਂ ਹੈ ਕਿ 22 ਤਰੀਕ ਦੀ ਮੀਟਿੰਗ ਹੋਵੇ, ਹੋ ਵੀ ਸਕਦੀ ਹੈ, ਇਹਦੇ 'ਚ ਕੋਈ ਗੱਲ ਦੋ ਰਾਏ ਨਹੀਂ। ਪਰ ਤਿਆਰੀ ਜਿਹੜੀ ਹੈ, ਉਹ ਸਾਨੂੰ ਅਗਲੀ 23 ਤਰੀਕ ਦੀ ਨਾਲ ਲੱਗਦੀ ਕਰ ਲੈਣੀ ਚਾਹੀਦੀ ਹੈ। ਪਿਛਲੀਆਂ ਜਿਵੇਂ ਪ੍ਰੈਕਟਿਸਾਂ ਸਾਡੀਆਂ ਰਹੀਆਂ ਨੇ, ਉਹਦੇ ਮੁਤਾਬਕ 23 ਤਰੀਕ ਨੂੰ, ਜਿਵੇਂ ਸਾਥੀ ਸ਼ਾਇਦ ਰਾਣਵਾ ਜੀ ਕਹਿ ਗਏ ਕਿ ਸਾਨੂੰ ਅਰਥੀ ਫੂਕਣੀ ਚਾਹੀਦੀ ਹੈ, ਮੈਂ ਸਮਝਦਾ ਕਿ ਅਰਥੀ ਫੂਕ ਦਿਓ, ਲੇਕਿਨ ਜਦੋਂ ਅਸੀਂ 6 ਔਰ 7 ਤਰੀਕ ਦਾ ਐਕਸ਼ਨ ਦਿੱਤਾ ਹੈ, ਉਸ ਐਕਸ਼ਨ ਦੇ ਵਿੱਚ ਕੋਈ ਜਗ੍ਹਾ ਨਹੀਂ ਰੱਖੀ ਗਈ ਕਿ ਕਿੱਥੇ ਇਹ ਐਕਸ਼ਨ ਕੀਤੇ ਜਾਣ। ਕਿਸੇ ਨੇ ਕਿਤੇ ਕੀਤਾ, ਕਿਸੇ ਨੇ ਕੀਤਾ, ਕੀਤਾ ਸਾਰਿਆਂ ਨੇ ਵਧੀਆ ਕੀਤਾ। ਪਰ ਇਹ ਅਰਥੀਆਂ ਮੈਂ ਸਮਝਦਾ ਕਿ ਬੱਸ ਅੱਡਿਆਂ ਦੇ ਉੱਤੇ, ਗੇਟਾਂ ਦੇ ਉੱਤੇ ਫੂਕੀਆਂ ਜਾਣ ਔਰ 2 ਘੰਟੇ ਲਈ 23 ਤਰੀਕ ਨੂੰ ਸਾਰੇ ਪੰਜਾਬ ਦੇ ਬੱਸ ਅੱਡੇ ਬੰਦ ਕਰ ਦਿੱਤੇ ਜਾਣ। ਤੇ ਜੇ ਫਿਰ ਵੀ ਮਤਲਬ ਸਰਕਾਰ ਨਹੀਂ ਹਿੱਲਦੀ, ਉਦੋਂ ਅਗਲਾ ਐਕਸ਼ਨ ਰੱਖਾਂਗੇ, ਉਹ ਇਸ ਤੋਂ ਵੀ ਤਿੱਖਾ ਹੋਏਗਾ ਔਰ ਸਰਕਾਰ ਨਹੀਂ ਬਲਕਿ ਕੇਂਦਰ ਸਰਕਾਰ ਵੀ ਉਸ ਤੋਂ ਹਿੱਲ ਜਾਏਗੀ। ਉਹ ਇਹੋ ਜਿਹਾ ਐਕਸ਼ਨ ਹੋਏਗਾ। ਮੈਂ ਕਹਿੰਦਾ ਵੀ ਉਹਨੂੰ ਹਾਲੇ ਆਪਾਂ ਨਾ ਅਨਾਉਂਸ ਕਰੀਏ ਤੇ ਇਸ ਕਰਕੇ ਜਿਹੜਾ ਹੈ ਇਹ ਐਕਸ਼ਨ 23 ਤਰੀਕ ਦਾ ਸਾਨੂੰ ਤਿਆਰੀ ਕਰ ਲੈਣੀ ਚਾਹੀਦੀ ਹੈ। ਜਿੱਥੇ ਜਿੱਥੇ ਵੀ ਡਿਸਟ੍ਰਿਕਟ ਵਾਈਜ਼ ਜਾਂ ਤਹਿਸੀਲਾਂ ਦੇ ਵਿੱਚ ਜੋ ਵੀ ਜਿੱਥੇ ਵੀ ਪੋਸੀਬਲ ਹੋ ਸਕਦਾ ਹੈ, ਸਾਨੂੰ ਕਰ ਲੈਣਾ ਚਾਹੀਦਾ। ਅਗਲੀ ਗੱਲ, ਜਿਵੇਂ ਅਖਬਾਰਾਂ 'ਚ ਗੱਲ ਆ ਰਹੀ ਹੈ ਕਿ ਕੋਡ ਜਿਹੜਾ ਪੰਚਾਇਤਾਂ ਦੀਆਂ ਚੋਣਾਂ ਜਿਹੜੀ ਜਲਦੀ ਆ ਰਹੀਆਂ ਨੇ, ਉਹਦੇ ਵਿੱਚ ਕੋਡ ਲੱਗ ਜਾਣਾ, ਉਹ ਤੋਂ ਬਾਅਦ ਬਾਈ ਇਲੈਕਸ਼ਨ ਚਾਰ ਚੋਣਾਂ ਫਿਰ ਨੇ, ਫਿਰ ਕੋਡ ਲੱਗ ਜਾਣਾ, ਉਹ ਤੋਂ ਬਾਅਦ ਜਿਮਨੀ ਚੋਣ ਵੀ ਆ ਰਹੀ ਹੈ। ਇਹ ਸਾਰਾ ਕੁਝ ਜਿਹੜਾ ਹੈਗਾ ਕੋਡ ਦੇ ਵਿੱਚ ਹੀ ਨਿਕਲ ਜਾਣਾ ਹੈ ਤੇ ਅਪ ਟੂ ਦਸੰਬਰ ਤੱਕ ਇਹਨੇ ਚਲੇ ਜਾਣਾ। ਪਰ ਨਾਲ ਹੀ ਫੈਸਲਾ ਇਹ ਵੀ ਹੈ ਫਰੰਟ ਦਾ ਕਿ ਦਸੰਬਰ ਦੇ ਵਿੱਚ ਵੱਡੀ ਰੈਲੀ ਜਿਹੜੀ ਹੈ ਉਹ ਕਿੱਥੇ ਕੀਤੀ ਜਾਵੇ, ਚੰਡੀਗੜ੍ਹ, ਮੋਹਾਲੀ ਜਾਂ ਸੰਗਰੂਰ ਕੀਤੀ ਜਾਵੇ, ਇਹ ਬਾਅਦ ਦੇ ਵਿੱਚ ਫੈਸਲਾ ਹੋਣਾ ਹੈ ਤੇ ਇਸ ਕਰਕੇ ਉਹਦੀ ਤਿਆਰੀ ਜਿਹੜੀ ਹੈਗੀ ਹੈ ਉਹ ਸਾਨੂੰ ਨਾਲ ਦੀ ਨਾਲ ਕਰ ਲੈਣੀ ਚਾਹੀਦੀ ਹੈ। ਅਗਲਾ, ਹੁਣ ਕੁਝ ਜਥੇਬੰਦੀਆਂ, ਜੇ ਮੈਂ ਗੱਲ ਕਰਾਂ ਚੰਡੀਗੜ੍ਹ ਤੇ ਮੋਹਾਲੀ ਦੀ, ਚੰਡੀਗੜ੍ਹ ਦੇ ਵਿੱਚ ਤੁਸੀਂ
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।